Ludhiana ਦੇ ਬੀਆਰਐਸ ਨਗਰ ਵਿਖੇ ਰਾਜਾ ਦਾ ਦਰਵਾਜ਼ਾ Shri Ganpati Mahotsav ਦੋ ਹਜ਼ਾਰ ਚੌਵੀ ਦੇ ਸਬੰਧ ਵਿੱਚ ਪਹਿਲੀ ਪਰਿਵਾਰਕ ਮਿਲਣੀ ਦਾ ਆਯੋਜਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਕਮੇਟੀ ਦੇ ਅਹੁਦੇਦਾਰਾਂ ਨੇ ਦੱਸਿਆ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗਣਪਤੀ ਮਹੋਤਸਵ ਬੀਆਰਐਸ ਨਗਰ ਮੇਨ ਮਾਰਕੀਟ ਵਿੱਚ ਸੱਤ ਤੋਂ ਸਤਾਰਾਂ ਸਤੰਬਰ ਤੱਕ ਚੱਲੇਗਾ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਗਣਪਤੀ ਬੱਪਾ ਮੋਰਿਆ। ਅੱਜ ਰਾਜਾ ਕੇ ਦਰਬਾਰ ਦੀ ਜਿਹੜਾ ਕਿ ਉਤਸਵ ਸੱਤ ਤੋਂ ਸਤਾਰਾਂ ਸਤੰਬਰ ਤੱਕ ਬੀਆਰਐਸ ਨਗਰ ਮੇਨ ਮਾਰਕੀਟ 'ਚ ਹਰ ਵਾਰ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ, ਉਹਦੇ ਉਪਲਕਸ਼ ਪਹਿਲਾ ਪਰਿਵਾਰ ਮਿਲਨ ਸਮਾਰੋਹ ਦਾ ਆਯੋਜਨ ਜਿਹੜਾ ਕਿ ਅੱਜ ਸੀਜ਼ਰ ਸਟਾਈਲ ਸਲੂਨ 'ਚ ਅੱਜ ਬੀਆਰਐਸ ਨਗਰ 'ਚ ਮੀਟਿੰਗ ਚੱਲ ਰਹੀ ਹੈ, ਜਿਸ ਵਿੱਚ ਪਰਿਵਾਰ ਮਿਲਨ ਸਮਾਰੋਹ ਜਿੰਨੇ ਵੀ ਰਾਜਾ ਕੇ ਦਰਬਾਰ ਦੇ ਸਦੱਸਿਆ ਹੈ, ਸਾਰਿਆਂ ਦਾ ਜੋਸ਼ ਦੇਖ ਕੇ ਮੇਰੇ ਮਨ 'ਚ ਇੱਕ ਅਤੀ ਉਤਸ਼ਾਹ ਆਇਆ ਹੈ। ਕਿਸ ਤਰੀਕੇ ਨਾਲ ਇਹ ਸਾਰਾ ਪਰਿਵਾਰ ਜਿਹੜਾ ਕਿ ਰਾਜਾ ਕੇ ਦਰਬਾਰ ਦਾ ਪੂਰਾ ਪਰਿਵਾਰ ਹੈ, ਇੰਤਜ਼ਾਰ ਕਰ ਰਿਹਾ ਹੈ ਕਿ ਭਗਵਾਨ ਗਣਪਤੀ ਬੱਪਾ ਆਉਣਗੇ ਸੱਤ ਤਰੀਕ ਨੂੰ ਤੇ ਅਸੀਂ ਸਾਰੇ ਖਿੜ ਖਿੜ ਕੇ ਉਹਨਾਂ ਦਾ ਸਵਾਗਤ ਕਰਾਂਗੇ।
Ludhiana ਵਾਸੀਆਂ ਨੂੰ ਕੀ ਮੈਸੇਜ ਹੈ?
ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਮੈਸੇਜ ਕਰਨਾ, ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਪ੍ਰੈਸ ਮੀਡੀਆ ਦਾ, ਜਿਹਨੇ ਵੀ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਇਸੇ ਤਰ੍ਹਾਂ ਹੀ ਰਾਜਾ ਕੇ ਦਰਬਾਰ ਨਾਲ ਪਿਆਰ ਤੁਸੀਂ ਬਣਾਏ ਰੱਖਿਓ ਤੇ ਆਸ਼ੀਰਵਾਦ ਦਿਓ ਕਿ ਤੁਸੀਂ ਜਨ ਜਨ ਤੱਕ ਸਾਡਾ ਇਹ ਸੁਨੇਹਾ ਲਓ ਕਿ ਗਣਪਤੀ ਬੱਪਾ ਰਿੱਧੀ ਸਿੱਧੀ ਦੇ ਦੇਵਤਾ ਹੈ, ਉੱਥੇ ਆ ਕੇ ਆਸ਼ੀਰਵਾਦ ਲਓ ਤੇ ਆਪਣੇ ਦੁੱਖ ਦੂਰ ਕਰੋ।
ਮੇਰਾ ਨਾਮ ਪ੍ਰਮੋਦ ਕਪੂਰ ਹੈ। ਮੈਂ ਰਾਜਾ ਕਾ ਦਰਬਾਰ ਦਾ ਇੱਕ ਸੇਵਾਦਾਰ ਔਰ ਮੈਂ ਅੱਜ ਤੇਰਾਂ ਸਾਲ ਹੋ ਗਏ ਜਿਹੜਾ ਕਿ ਇਸ ਦਰਬਾਰ ਦੇ ਨਾਲ ਜੁੜਿਆ ਹੋਇਆ ਵਾਂ, ਤੇ ਤੇਰਾਂ ਸਾਲਾਂ ਦੇ ਵਿੱਚ ਅਸੀਂ ਇਸ ਦਰਬਾਰ ਦੇ ਵਿੱਚ ਸੰਗਤ ਨੂੰ ਆਉਂਦਿਆਂ ਦੇਖਿਆ ਔਰ ਅਪਾਰ ਸੰਗਤ, ਜਿਹੜੀ ਆਪਾਂ ਕਹਿੰਦੇ ਹਾਂ ਨਾ ਕਿ ਸੰਗਤ ਦੀ ਕੋਈ ਮਤਲਬ ਕਿ ਜਿਸ ਜਿਸ ਦੀ ਜੋ ਜੋ ਉਮੀਦ ਜਾਂ ਜੋ ਜੋ ਜਿਸ ਜਿਸ ਦੀ ਸ਼ਰਧਾ ਹੈ ਜਾਂ ਜੋ ਜੋ ਜਿਸ ਜਿਸ ਦੀ ਸੰਗਤ ਦੀ ਜੋ ਵੀ ਆਪਾਂ ਕਹਿੰਦੇ ਹਾਂ ਆਸਥਾ ਆਸਥਾ ਉਹ ਉੱਥੇ ਆ ਕੇ ਪੂਰੀ ਹੁੰਦੀ ਹੈ। ਔਰ ਇਸ ਦਰਬਾਰ ਦੀ ਇੰਨੀ ਮਹਾਨਤਾ ਹੈਗੀ ਹੈ ਕਿ ਹਰ ਕੋਈ ਇੱਥੇ ਝੋਲੀ ਭਰ ਕੇ ਜਾਂਦਾ ਹੈ ਔਰ ਕੋਈ ਇੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ ਹੈ, ਕੋਈ ਕੁਛ ਨਹੀਂ ਹੈ। ਜੋ ਆਪਣੀ ਸ਼ਰਧਾ ਦੇ ਨਾਲ ਗਣਪਤੀ ਮਹਾਰਾਜ ਜੀ ਦੇ ਚਰਨਾਂ 'ਚ ਅਰਪਿਤ ਕਰਦਾ, ਗਣਪਤੀ ਮਹਾਰਾਜ ਉਸ ਨੂੰ ਦੁੱਗਣਾ ਚੁਗਣਾ ਕਰਕੇ ਹੀ ਦਿੰਦੇ ਨੇ। ਔਰ ਇਹ ਜਿਹੜਾ ਦਰਬਾਰ ਹੈ, ਇਸ ਦਰਬਾਰ ਦੇ ਅੰਦਰ ਸ ਜਿੰਨੇ ਵੀ ਸਾਡੇ ਸੇਵਾਦਾਰ ਹੈ, ਉਹ ਕੋਈ ਕਿਸੇ ਵੀ ਤਰ੍ਹਾਂ ਦੀ ਸੇਵਾ 'ਚ ਕਮੀ ਨਹੀਂ ਆਉਣ ਦਿੰਦੇ, ਚਾਹੇ ਉਹ ਤਨ ਇਹ ਦ- ਇਹ ਦਰਬਾਰ ਸਾਡਾ ਸੱਤ ਤਰੀਕ ਤੋਂ ਲੈ ਕੇ ਸਤਾਰਾਂ ਤਰੀਕ ਤੱਕ ਚੱਲੂਗਾ ਜੀ।
ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਸ਼ੁਰੂ ਹੋ ਰਿਹਾ ਹੈ ਦਰਬਾਰ?
ਔਰ ਇਸ ਦਰਬਾਰ ਦੇ ਵਿੱਚ ਸਾਡੇ ਜਿਹੜੇ ਸੇਵਾਦਾਰ ਹੈ, ਉਹ ਜਿੰਨੇ ਹੈ, ਉਹ ਦਿਲੋਂ ਤਨ ਮਨ ਔਰ ਧਨ ਤੋਂ ਸੇਵਾ ਕਰਦੇ ਨੇ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਗਣਪਤੀ ਮਹਾਰਾਜ ਜੀ ਦਾ ਕਿ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਸੇਵਾ ਵਾਸਤੇ। ਔਰ ਤੁਹਾਡੇ ਮੀਡੀਆ ਰਾਹੀਂ ਅਸੀਂ ਤੁਹਾਡੇ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਸਮਝਦੇ ਹਾਂ। ਅਸੀਂ ਕਹਿੰਦੇ ਹਾਂ ਕਿ ਜਿਹੜਾ ਅਸੀਂ ਇਨਵੀਟੇਸ਼ਨ ਦੇਣਾ ਹੈ, ਸਭ ਤੋਂ ਪਹਿਲਾਂ ਇਨਵੀਟੇਸ਼ਨ ਤਾਂ ਤੁਹਾਡੇ ਥਰੂ ਹੀ ਜਾ ਰਿਹਾ ਗਣਪਤੀ ਮਹਾਰਾਜ ਦਾ। ਇਸ ਲਈ ਅਸੀਂ ਤੁਹਾਡਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਔਰ ਇਹ ਇਨਵੀਟੇਸ਼ਨ ਜਿਹੜਾ ਜਿਨ੍ਹਾਂ ਜਿਨ੍ਹਾਂ ਨੂੰ ਜਾ ਰਿਹਾ ਹੈ, ਉਹਨਾਂ ਸਭ ਤੇ ਗਣਪਤੀ ਮਹਾਰਾਜ ਅਪਾਰ ਕਿਰਪਾ ਬਰਸਾਨ। ਬਹੁਤ ਬਹੁਤ ਧੰਨਵਾਦ ਤੁਹਾਡਾ।